ਸਾਨੂੰ ਆਹ ਰੋਟੀਆਂ ਵੰਡਣੀਆਂ ਜਦੋਂ ਤੁਸੀਂ ਤਕਲੀਫ ਦੇ ਵਿੱਚ ਸਭ ਤੋਂ ਔਖਾ ਕੰਮ ਆ। ਉਹਨਾਂ ਰੋਂਦਿਆਂ ਤੀਕਰ ਜਿਨ੍ਹਾਂ ਦੇ ਨੇੜੇ ਕੋਈ ਨਹੀਂ ਢੁੱਕਦਾ, ਜਿੱਥੇ ਕੋਈ ਜਾ ਨਹੀਂ ਸਕਦਾ। ਦਿਲੋਂ ਧੰਨਵਾਦ।
ਅਬ ਮੈਂ ਦੇਖ ਸੀ ਪਾਣੀ, ਬ੍ਰੈਡ ਸੁੱਟਿਆ ਪਿਆ।
ਉਹ ਤੁਸੀਂ ਦੇਖੋ, ਉਹਨਾਂ ਦੀ ਹਾਲਤ ਦਿਖਾ ਲਓ। ਜਿਹੜੀ ਇਹਨਾਂ ਦੀ ਲੋੜ ਹੈ ਕਿ ਇਹਨਾਂ ਦੇ ਖੇਤ ਬਣਨੇ, ਇਹਨਾਂ ਦੀਆਂ ਮੋਟਰਾਂ ਖਰਾਬ ਹੋ ਗਈਆਂ, ਕਿਸੇ ਦੇ ਘਰ ਡਿੱਗ ਪਿਆ, ਕਿਸੇ ਨੇ ਅਗਲੀ ਅਗਲਾ ਜਿਹੜਾ ਹੈਗਾ ਮਿੱਟੀ ਪੈ ਗਈ ਖੇਤਾਂ 'ਚ।
ਘਰ ਜਿਹੜੀ ਕਣਕ ਕਣਕ ਬਚਾ ਕੇ ਰੱਖੀ ਸੀ, ਉਹ ਵੀ ਖਤਮ ਹੋ ਗਈ। ਉਹ ਜਿਹੜਾ ਭਾਵੁਕ ਹੋ ਕੇ ਆਟਾ, ਦਾਲ, ਚਾਵਲ, ਬ੍ਰੈਡ ਉਹ ਨਾ ਕਰੋ। ਤੁਸੀਂ ਭਾਵੁਕ ਹੋ ਕੇ ਦੋ ਘੰਟੇ ਜਾਓ, ਇੱਕ ਪਰਿਵਾਰ ਨੂੰ ਪਕੜ ਲਓ ਨਾ, ਇੱਕ ਇੱਕ ਹਰ ਪਰਿਵਾਰ ਇੱਕ ਘਰ ਬਣਾ ਦੇ ਉਹ।
ਤੁਸੀਂ ਤੁਸੀਂ ਦੇਖੋਗੇ ਇੱਥੇ ਚਾਰ ਸਾਢੇ ਚਾਰ ਸੌ ਪਰਿਵਾਰ ਆ, ਤੇ ਜੇ ਇੱਕ ਇੱਕ ਬੰਦਾ ਕਹਿੰਦਾ ਮੈਂ ਇੱਕ ਇੱਕ ਸਾਢੇ ਚਾਰ ਸੌ ਲੈ ਲੈਂਦੇ ਆ, ਭੰਗੜਾ ਪਾਉਣ ਦੀ ਲੋੜ ਹੀ ਨਹੀਂ ਸੀ। ਪਾਣੀ ਦੋ ਦਿਨ ਦੋ ਦਿਨ
ਮੈਨੂੰ ਉੱਥੇ ਇੱਕ ਬਾਪੂ ਮਿਲੇ, ਉਹ ਕਹਿੰਦੇ ਮੈਨੂੰ ਕੁਝ ਨਹੀਂ ਚਾਹੀਦਾ, ਮਦਦ ਨਹੀਂ ਚਾਹੀਦੀ। ਅਜੇ ਉਹ ਮੰਗ- ਮੰਗ- ਮੰਗਦੇ ਨਹੀਂ ਪਏ, ਕਹਿੰਦੇ ਮਦਦ ਨਹੀਂ ਚਾਹੀਦੀ, ਕਹਿੰਦੇ ਬਸ ਬੰਨ ਪੱਕਾ ਕਰ ਦੋ ਕਿ ਅਗਲੀ ਵਾਰੀ ਬੱਚਿਆਂ ਨੂੰ ਇੰਨਾ ਤਕਲੀਫ ਆਉਣ।
ਨਹੀਂ, ਉਹ ਕਹਿੰਦੇ ਉਹ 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 ਕਹਿੰਦੇ ਨਹੀਂ ਨਹੀਂ ਉਹ ਮਸ਼ੀਨਾਂ ਅਸੀਂ ਇੱਕ ਲਿਆ ਕੇ ਖੜੀ ਕਰ ਦਿੱਤੀ ਹੈ। ਹੋਰ ਜਿੰਨੀਆਂ ਲੋੜ ਹੋਊਗੀ ਸੰਗਤ ਨੂੰ ਬੇਨਤੀ ਕਰਾਂਗੇ। ਤੇਲ ਪਾਉਣਾ ਇਹਦੇ ਵਿੱਚ, ਮਿੱਟੀ ਇਹਨਾਂ ਕੋਲ ਆ, ਇਹਨਾਂ ਨੇ ਦੇਣੀ ਆ। ਇਹਨਾਂ ਨੂੰ ਆਪਾਂ ਬੰਨ ਇਹੋ ਜਿਹਾ ਮਜ਼ਬੂਤ ਕਰ ਦਈਏ। ਗਰੀਬੀ ਹੰਢਾਈਏ, ਸਾਨੂੰ ਪਤਾ ਗਰੀਬੀ ਕੀ ਹੁੰਦੀ ਹੈ, ਗਰੀਬਾਂ ਦਾ ਦੁੱਖ ਕੀ ਹੁੰਦਾ, ਗਰੀਬਾਂ ਦੇ ਦਰਦ ਕੀ ਹੁੰਦੇ ਆ।
ਇਹ ਕਹਿੰਦੇ ਵੀ ਬਾਬਾ ਜੀ ਸਵੇਰੇ ਸ਼ੁਰੂ ਹੁੰਦੇ, ਖਾਣਾ ਲੈ ਕੇ ਆਉਂਦੇ ਹੈਗੇ ਆ।
ਇਹ ਸਵੇਰ ਤੋਂ ਜਿਹੜਾ ਹੈਗਾ ਕੱਲਾ ਕੂਕਰ ਵੀ ਜਿਹੜਾ ਹੈਗਾ ਉਹਨੂੰ ਵੀ ਖਵਾ ਕੇ ਉਹਨੇ ਤਿੰਨ ਚਾਰ ਇਹੋ ਜਿਹੇ ਘਰ ਆ ਜਿਨ੍ਹਾਂ ਦਾ ਉੱਥੇ ਬੰਦਾ ਕੋਈ ਨਹੀਂ ਹੁੰਦਾ, ਸਿਰਫ ਕੂਕਰ ਹੁੰਦਾ।
ਹਾਂ, ਤੇ ਕੁੱਤੇ ਉੱਥੇ ਇਕੱਲੇ ਰਹਿ ਗਏ ਨੇ।
ਹਾਂ, ਕੁੱਤੇ ਉੱਥੇ ਆ ਘਰਾਂ 'ਚ। ਇੱਕ ਤਾਂ ਕੱਲ ਉਹਨਾਂ ਦਾ ਪਰਿਵਾਰ ਲੈ ਆਇਆ ਤੇ ਦੋ ਤਿੰਨ ਇੱਕ ਇੱਕ ਹੋਰ ਥਾਂ ਦੋ ਅੜੇ ਸੀਗੇ, ਉਹਨਾਂ ਨੂੰ ਪ੍ਰਸਾਦਾ ਪਾਓ ਕਈਆਂ ਦਿਨਾਂ ਦੇ ਸੀ। ਉਹਦਾ ਜਿਹੜੇ ਪਰਿਵਾਰ ਜਿਹੜੇ ਰੋਜ਼ ਜਾਂਦੇ ਆ, ਉਹ ਤਾਂ ਪਹਿਲਾਂ ਹੀ ਰੌਲਾ ਪਾਉਣ ਲੱਗ ਪੈਂਦੇ ਕਿਸ਼ਤੀ ਨੂੰ ਦੇਖ ਕੇ। ਬੱਚੇ ਆ ਉੱਥੇ ਇੱਕ ਪਰਿਵਾਰ ਦੇ ਵਿੱਚ ਛੋਟੇ ਆ, ਇੱਕ ਲੜਕੀ ਹੈ, ਇੱਕ ਬੱਚਾ। ਜਦੋਂ ਕਿਸ਼ਤੀ ਦੇਖਦੇ ਆ ਉਸ ਵੇਲੇ ਉਹਨਾਂ ਨੂੰ ਫਿਰ ਉਹ ਟੌਫੀਆਂ ਦੇ ਆਈਦੀਆਂ। ਬੱਚਾ ਹੁਣ ਬਾਹਰ ਤਾਂ ਨਿਕਲ ਨਹੀਂ ਰਿਹਾ, ਇਕੱਲਾ ਹੀ ਉਹ ਪਾਣੀ ਦੇ ਅੰਦਰ ਆ।
ਹਾਂ,
ਮਾਂ ਬਾਪ ਵੀ ਕਹਿੰਦੇ ਤੂੰ ਗਾਂਹ ਨਾ ਜਾਈਂ। ਉਹਨਾਂ ਵਾਸਤੇ ਜਿਹੜਾ ਹੈਗਾ ਬਹੁਤ ਜਿਹੜਾ ਲਗਾਤਾਰ ਅੰਦਰ ਰਹਿ ਰਿਹਾ। ਅੱਜ ਛੱਬੀ ਦਿਨ ਹੋ ਗਏ, ਇੱਕ ਮਹੀਨੇ ਨੂੰ ਆਪਾਂ ਕਿਸੇ ਨੂੰ ਕਹੀਏ ਵੀ ਤੂੰ ਘਰੋਂ ਨਹੀਂ ਨਿਕਲਣਾ, ਤੇ ਉਹ ਘਰੋਂ ਵੀ ਆਲੇ ਦੁਆਲੇ ਪਾਣੀ ਹੋਵੇ, ਉੱਤੋਂ ਪਾਣੀ ਡਿੱਗਦਾ ਹੋਵੇ, ਡਰ ਕਿੱਦਾਂ।
ਛੱਬੀ ਦਿਨ। ਇਹ ਡਰ ਉਹ ਤੋਂ ਡਰ ਕਿੰਨਾ ਫਿਰ ਵੀ ਬਸ।
ਹੁਣ ਅਸੀਂ ਕਹਿੰਦੇ ਕਿ ਜਿਹੜਾ ਆਮ ਇੱਥੇ ਪਿੰਡਾਂ ਵਾਲਾ ਉਹਨੂੰ ਤਾਂ ਇੱਕ ਦਿਹਾੜੀ ਉੱਥੇ ਨਾ ਅੱਖਾਂ ਬੰਨ੍ਹ ਕੇ ਛੱਡ ਦਿਓ ਤੇ ਦੂਸਰੇ ਦਿਨ ਪਾਗਲ ਹੋਇਆ ਹੀ ਮਿਲੂਗਾ। ਹਾਂ, ਉਹ ਜਿਹੜੇ ਹੈਗੇ ਆ ਕੁਛ ਜਿਹੜੀ ਹੈਗੀ ਆ ਮਜਬੂਰੀ ਵੀ ਹੈ। ਤੁਹਾਨੂੰ ਅਸੀਂ ਇਹਨਾਂ ਨੂੰ ਗੱਲ ਦੱਸ ਰਹੇ ਸੀਗੇ ਕਿ ਇੱਕ ਪਰਿਵਾਰ ਆ, ਉਹਨਾਂ ਦਾ ਸਾਹਮਣਿਓਂ ਘਰ ਢਿੱਠ ਗਿਆ। ਅਸੀਂ ਉਹਨਾਂ ਦਾ ਸਮਾਨ ਵੀ ਲਿਆਂਦਾ, ਬੱਚੇ ਪਰਿਵਾਰ ਵੀ ਲਿਆਂਦਾ। ਕੱਲ ਮਾਤਾ ਤੇ ਦੋ ਲੜਕੀਆਂ ਸੀ ਉਹਨਾਂ ਦੀਆਂ।
ਹੂੰ
ਉਹ ਕਹਿਣ ਬਾਬਾ ਜੀ ਸਾਨੂੰ ਉੱਥੇ ਲੈ ਕੇ ਜਾਓ। ਅਸੀਂ ਬੇਟਾ ਅਸੀਂ ਤੁਹਾਨੂੰ ਉੱਧਰ ਲਿਆਂਦਾ, ਉੱਥੇ ਘਰ ਤਾਂ ਤੁਹਾਡਾ ਰੁੜ ਗਿਆ।
ਹੂੰ
ਕਹਿੰਦੇ ਬਾਬਾ ਜੀ ਉੱਥੇ ਸਾਨੂੰ ਦਿਖਾ ਹੀ ਲਿਆ ਉਹ ਕਿਸ਼ਤੀ ਰਾਹੀਂ। ਲੈ ਦੇਖੋ, ਮਤਲਬ ਘਰ ਸਭ ਦਾ ਹੈ ਕੀ ਹੈ। ਅਸੀਂ ਲਗਾਤਾਰ ਉਹਨਾਂ ਨੂੰ ਕਹਿੰਦੇ ਰਹੇ ਤੁਸੀਂ ਜਾਓ, ਘਰ ਫਿਰ ਵੀ ਬਣ ਜਾਊਗਾ, ਜੀਵਨ ਨਹੀਂ ਮਿਲਦਾ। ਫਿਰ ਉਹ ਕੀ, ਪਹਿਲਾਂ ਸਾਡੇ ਪਸ਼ੂ ਕੱਢੋ, ਅਹ, ਪ- ਅਹ, ਪਸ਼ੂ ਕੱਢੋ, ਫਿਰ ਸਾਡਾ ਸਮਾਨ ਕੱਢੋ, ਫਿਰ ਉਸ ਤੋਂ ਮਗਰੋਂ ਅਸੀਂ ਜਾਵਾਂਗੇ। ਜਦੋਂ ਅਸੀਂ ਜਾਣ ਵਾਲੀ ਗੱਲ, ਉੱਥੇ ਇੱਕ ਪਰਿਵਾਰ 'ਚ ਦੇਖਿਆ, ਅਹ, ਬਾਪੂ, ਅਸੀਂ ਕਿਹਾ ਵੀ ਤੁਸੀਂ ਇਹ ਨਹੀਂ ਵੀ ਆ, ਤੁਸੀਂ ਦੋਨੋਂ ਜੀ ਇੱਥੇ ਰਹਿ ਪਓ, ਬੱਚੇ ਤੇ ਨੂੰਹ ਤੇ ਆਪਣੇ ਬੇਟੇ ਨਿਆਣੇ ਘੱਲ ਦਿਓ। ਉਹ ਕਹਿੰਦੇ ਵੀ ਜੇ ਅਹ, ਅਹ, ਬਾਪੂ ਜਾਊਗਾ ਅਸੀਂ ਤਾਂ ਜਾਣਾ। ਬਾਪ- ਅਹ, ਬਾਪੂ ਨੂੰ ਪੁੱਛੀਦਾ, ਉਹ ਉਹ ਕਹਿੰਦਾ ਵੀ ਮੈਂ ਇੱਥੇ ਰਹਿਣਾ, ਤੁਸੀਂ ਚੱਲ ਜਾਓ। ਉਹ ਇੱਕ ਦੂਸਰੇ ਨੇ ਇਹੋ ਜਿਹਾ ਉਹਨਾਂ ਨੇ ਅਖੀਰ ਦੇ ਉੱਤੇ ਕਹਿੰਦੇ ਨਹੀਂ ਕਿ ਜਾਣਾ ਹੀ ਨਹੀਂ ਤੁਸੀਂ। ਫਿਰ ਜਦੋਂ ਹੁਣ ਫਿਰ ਜਦੋਂ ਪਾਣੀ ਵਧਿਆ, ਫਿਰ ਉਹਨਾਂ ਨੂੰ ਉਹਨਾਂ ਨੂੰ ਕੱਢ ਕੇ ਲੈ ਕੇ ਆਏ।
ਬਟ ਕਿੰਨਾ ਔਖਾ ਹੋਇਆ ਘਰ ਜਾਣਗੇ, ਘਰ ਹੀ ਨਹੀਂ ਬਚਿਆ। ਕਹਿਣਾ ਬੜਾ ਸੌਖਾ ਹੈ, ਜਾਨ ਹੈ ਜਹਾਨ ਹੈ, ਪਰ ਜਿਹੜਾ ਘਰ ਬਣਾਉਣਾ ਹੁੰਦਾ ਹੈ।
ਇਹ ਹੁਣ ਹੁਣ ਹਾਂ, ਜਿਹੜਾ ਜਿਹੜਾ ਜਿਹੜੀ ਜਿਹੜਾ ਨਾ ਘਰ ਇੱਕ ਤਰਪਾਲ ਦੀ ਜਿਹਦਾ ਪਾਈ ਆ, ਉਹ ਘਰ ਸਭ ਦੀ ਇਹੋ ਜਿਹਾ, ਚਾਹੇ ਕਿਸੇ ਦੇ ਟੀਨਾਂ ਪਾਈਆਂ ਹੋਈਆਂ, ਚਾਹੇ ਕਿਸੇ ਦੀ ਲੈਂਟਰ ਪਾਏ ਹੋਏ ਆ, ਚਾਹੇ ਕਿਸੇ ਦੀ ਕੋਠੀ ਪਾਈ ਹੋਈ ਹੈ, ਘਰ ਸਭ ਓਨਾ ਹੀ ਪਿਆਰਾ, ਚਾਹੇ ਕਿਸੇ ਕੋਲ ਕੁਛ ਵੀ।
ਹੂੰ। ਘਰ ਘਰ ਹੁੰਦਾ ਹੈ।
ਸੋ ਘਰੋਂ ਬੇਘਰ ਹੋਣਾ, ਅਹ, ਬਾਬਾ ਫਰੀਦ ਨੇ ਕਿਹਾ, ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਜਿਉ ਸਰੀਰੋ ਲੈ। ਕਹਿੰਦਾ ਮੈਨੂੰ ਕਿਸੇ ਦੇ ਦਰਵਾਜ਼ੇ ਉੱਤੇ ਮੰਗਣਾ ਨਾ ਪਵੇ, ਤੇ ਇਸ ਤੋਂ ਪਹਿਲਾਂ ਕਿ ਤੂੰ ਮੇਰੀ ਜਾਨ ਕੱਢ ਲਾ, ਮੈਂ ਮੈਂ ਕਿਸੇ ਦੇ ਦੁਆਰੇ ਉੱਤੇ ਮੰਗਾ ਨਾ। ਬਾਹਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਜਿਉ ਸਰੀਰੋ ਲਿਓ।
ਹਾਂਜੀ। ਹਮ।
ਬੜਾ ਬੜੀ ਤਕਲੀਫ ਆ, ਬੜੀ ਆ, ਪਰ ਅਸੀਂ ਉਹਨਾਂ ਨਾਲ ਇਹ ਗੱਲਾਂ ਨਹੀਂ ਕਰਦੇ ਉੱਥੇ ਜਾ ਕੇ, ਉਹਨਾਂ ਨਾਲ ਚੜ੍ਹਦੀ ਕਲਾ ਨਾਲ ਗੱਲਾਂ ਕਰਦੇ ਆ। ਉਹ ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ, ਆਹ ਪਾਣੀ ਦੋ ਦਿਨ ਦੋ ਦਿਨ ਹੋ ਗਏ।
ਮੈਨੂੰ ਉੱਥੇ ਇੱਕ ਬਾਪੂ ਮਿਲੇ, ਉਹ ਕਹਿੰਦੇ ਮੈਂ- ਮੈਨੂੰ ਕੁਛ ਨਹੀਂ ਚਾਹੀਦਾ, ਮਦਦ ਨਹੀਂ ਚਾਹੀਦੀ। ਅਜੇ ਉਹ ਮੰਗ- ਮੰਗ- ਮੰਗਦੇ ਨਹੀਂ ਪਏ, ਕਹਿੰਦੇ ਮਦਦ ਨਹੀਂ ਚਾਹੀਦੀ, ਕਹਿੰਦੇ ਬਸ ਬੰਨ ਪੱਕਾ ਕਰ ਦੋ ਕਿ ਅਗਲੀ ਵਾਰੀ ਬੱਚਿਆਂ ਨੂੰ ਨਾ ਤਕਲੀਫ ਆਉਣ।
ਹੂੰ? ਨਹੀਂ, ਉਹ ਕਹਿੰਦੇ ਉਹ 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 ਕਹਿੰਦੇ ਨਹੀਂ ਨਹੀਂ, ਉਹ ਇਹੋ ਹੀ ਹੈ ਨਾ, ਅਸੀਂ ਵੀ ਉਹਨਾਂ ਨੂੰ ਇਹੀ ਪਰਪੱਕ ਕਰ ਰਹੇ ਹਾਂ, ਜਿੰਨੇ ਵੀ ਉਹਨਾਂ ਦੇ ਸਰਪੰਚ ਆ, ਤਿੰਨ ਸਰਪੰਚ ਆ, ਉਹਨਾਂ ਨੂੰ ਬਿਠਾ ਕੇ ਕਿ ਤੁਸੀਂ ਇੱਕ ਚੀਜ਼ ਤੇ ਪਰਪੱਕ ਹੋ ਜਾਓ। ਜੇ ਤੁਸੀਂ ਸਾਰੇ ਹੋ ਜਾਓਗੇ, ਫਿਰ ਤੁਹਾਡੀ ਹਰ ਤਰ੍ਹਾਂ ਦੀ ਹੈਲਪ ਹੋ ਜਾਊਗੀ। ਜੇ ਤੁਸੀਂ ਡਿਵਾਈਡ ਆ ਕੁਛ ਸੋਚੋ ਨਾ ਕਿ ਜੇ ਉਹ ਬੰਨ ਤਾਂ ਵੱਜੂਗਾ, ਉਹ ਸਾਰੀ ਪੈਲੀ ਲੋਕਾਂ ਦੀ ਹੈ।
ਹੂੰ।
ਹੁਣ ਮਿੱਟੀ ਅੰਦਰ ਆ ਗਈ ਹੈ, ਜੇ ਚਾਹਣ ਹੈਲਪ ਕਰਨ ਲਈ ਸਾਰੇ ਤਿਆਰ ਆ। ਉਹਦੇ ਵਾਸਤੇ ਅਸੀਂ ਹੁਣ ਉਸ ਦਿਨ ਪਰ ਅਹ, ਖਾਣ ਪੀਣ ਦੀਆਂ ਵਸਤੀਆਂ ਦੇ ਕਿ ਕਿੰਨੇ ਟਰਾਲੀਆਂ ਦੀਆਂ ਟਰਾਲੀਆਂ ਲੱਗ ਗਈਆਂ। ਜੇ ਦਿਨ ਤੇਲ ਦੀ ਕਵਾਂਗੇ, ਤੇਲ ਆ ਜਾਣਾ।
ਟਰਾਲੀ ਟਰਾਲੀ।
ਉਹਨਾਂ ਲੋਕ ਸੰਗਤ ਨੂੰ ਪਤਾ ਕਿ ਇੱਥੇ ਲੱਗਣਾ। ਸੋ ਇਸ ਵਾਸਤੇ ਕਿ ਤੁਸੀਂ ਪ੍ਰਿਪੇਅਰ ਹੋਵੋ। ਸਾਨੂੰ ਆ ਰੋਟੀਆਂ ਵੰਡਣੀਆਂ ਜਦੋਂ ਤੁਸੀਂ ਤਕਲੀਫ ਦੇ ਵਿੱਚ ਸਭ ਤੋਂ ਔਖਾ ਕੰਮ ਆ। ਉਸ ਉਹਨਾਂ ਰੋਂਦਿਆਂ ਤੇ ਜਿਨ੍ਹਾਂ ਦੇ ਨੇੜੇ ਕੋਈ ਨਹੀਂ ਢੁਕਦਾ, ਜਿੱਥੇ ਕੋਈ ਜਾ ਨਹੀਂ ਸਕਦਾ, ਰਿਸ਼ਤੇਦਾਰ ਵੀ ਉਹ ਕਹਿੰਦੇ ਕੋਈ ਨਹੀਂ, ਪਾਣੀ ਜਦੋਂ ਮੁੜ ਜੂਗਾ ਉਦੋਂ ਤੁਹਾਨੂੰ ਮਿਲ ਜਾਵਾਂਗੇ।
ਸੋ ਉਹਨਾਂ ਤੱਕ ਕਹਿੰਦੇ ਬਾਬਾ ਜੀ ਸਾਡਾ ਖਿਆਲ ਰੱਖੋ। ਅਸੀਂ ਕਿਹਾ ਤੁਹਾਡੇ ਨਾਲ ਪਾਣੀ ਦੇ ਵਿੱਚ ਖੜੇ ਆ ਤੇ ਸੁੱਕੇ 'ਚ ਕਿਉਂ ਨਹੀਂ ਖੜਾਂਗੇ? ਹੁਣ ਤੁਹਾਡੇ ਨਾਲ ਪਾਣੀ ਦੇ ਵਿੱਚ ਖੜੇ ਆ, ਤੁਹਾਡੇ ਘਰ ਦੇ ਉੱਤੇ ਪ੍ਰਸ਼ਾਦਾ ਲੈ ਖੜੇ ਆ, ਪਰ ਸੁ- ਤੁਸੀਂ ਸੁੱਕੇ ਦੇ ਵਿੱਚ ਤੁਸੀਂ ਖੜ ਜਾਓ।
ਖੜੇ ਆ। ਉਹ ਪਰ ਪਰ ਉਹੀਓ ਨਾ, ਜਦ ਪਾਣੀ ਚਲਾ ਜਾਏਗਾ, ਅਸਲੀ ਜਿਹੜੀ ਦਿੱਕਤ ਹੈ ਉਦੋਂ ਵੀ ਆਏਗੀ।
ਜੇ ਉਹ ਅਸਲੀ ਅਸਲੀ ਉਹਨਾਂ ਦੀ ਪ੍ਰਸਾਦੇ ਦਾ ਉਹ ਆ ਕਿ ਚਾਰ ਦਿਨ ਉਹ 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 ਤਾਂ ਨਹੀਂ, ਉਹ ਉਹ ਜਿਹੜੀ ਉਹ ਉਹ ਜਿਹੜਾ ਉਹ ਏਡੀ ਵੱਡੀ ਗੱਲ ਵੀ ਨਹੀਂ ਗੀ, ਕਿਉਂਕਿ ਜਿੰਨਾ ਕੁ ਸਾਡੇ ਲੋਕ ਆ ਉਹ ਕੋਈ ਜਿੰਨੇ ਹੈਗੇ ਆ, ਦੋ ਦੋ ਪਿੰਡਾਂ ਤੋਂ ਪ੍ਰਸਾਦਾ ਆਵੇ ਤਾਂ ਉਹ ਛੱਡ ਸਕਦਾ।
ਉਹ ਸਾਨੂੰ ਲੰਗਰ ਲਾਣਾ ਆਉਂਦਾ, ਪਰ ਜਿਹੜੀ ਸੀ ਲੰਬੀ ਸੀ ਤਾਂ ਕਿਸੇ ਦੇ ਹੂੰ
ਪਰ ਜਿਹੜੀ ਇਹਨਾਂ ਦੀ ਲੋੜ ਆ ਇਹ ਕਿ ਇਹਨਾਂ ਦੇ ਖੇਤ ਬਣਨੇ, ਇਹਨਾਂ ਦੀਆਂ ਮੋਟਰਾਂ ਖਰਾਬ ਹੋ ਗਈਆਂ, ਕਿਸੇ ਦੇ ਘਰ ਡਿੱਗ ਪਿਆ, ਕਿਸੇ ਨੇ ਅਗਲੀ ਅਗਲਾ ਜਿਹੜਾ ਹੈਗਾ ਅ, ਅ, ਮਿੱਟੀ ਪੈ ਗਈ ਖੇਤਾਂ 'ਚ।
ਘਰ ਜਿਹੜੀ ਕਣਕ ਕਣਕ ਬਚਾ ਕੇ ਰੱਖੀ ਸੀ, ਉਹ ਵੀ ਖਤਮ ਹੋ ਗਈ।
ਅ, ਜਿਹੜੀ ਹੈਗੀ ਇੱਕ ਸਭ ਤੋਂ ਵੱਡੀ ਚੁਣੌਤੀ ਕਿ ਦੁਬਾਰਾ ਇਹ ਨਾ ਰੁੜਨ, ਉਹਦੇ ਵਾਸਤੇ ਅਸੀਂ ਕਹਿੰਦੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹਾ ਇਹਨੂੰ ਕਰ ਦਈਏ ਦੁਬਾਰਾ ਨਾ ਰੁੜੇ। ਤੇ ਉਦੋਂ ਤੁਹਾਡੀ ਇਸ ਹਮਦਰਦੀ ਦੀ ਸਾਨੂੰ ਲੋੜ ਆ।
ਹੂੰ
ਓਨਾ ਕੁ ਚਿਰ ਅਸੀਂ ਕਹਿੰਦੇ ਸਾਂਭ ਕੇ ਰੱਖੋ ਜ਼ਰੂਰ, ਇਹ ਨਾ ਕਿ ਅੱਜ ਉਹ ਦੇਖ ਕੇ ਭਾਵੁਕ ਹੋ ਗਏ ਤੇ ਪਰਸੋਂ ਜਿਹੜਾ ਹੈਗਾ ਤੁਸੀਂ ਕਹੋ ਜੀ ਹੁਣ ਨਹੀਂ।
ਭਾਵੁਕ ਹੋ ਕੇ ਨਹੀਂ ਕੰਮ ਹੁਣ
ਇਹਦੇ ਵਾਸਤੇ ਬ੍ਰੈਡ ਜਿਹੜੇ ਹੈਗੇ ਆ ਉਹ ਬਹੁਤ ਹੋ ਗਿਆ, ਅਸੀਂ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ।
ਅਬ ਮੈਂ ਦੇਖ ਸੀ ਪਾਣੀ, ਬ੍ਰੈਡ ਸੁੱਟਿਆ ਪਿਆ।
ਤੁਸੀਂ ਦੇਖੋ ਉਹਨਾਂ ਦੀ ਹਾਲਤ ਦਿਖਾ ਲਓ, ਕਿਉਂਕਿ ਤੁਸੀਂ ਇੱਕ ਸ਼ਬਦ ਦੇ ਉੱਤੇ ਫੁੱਲ ਚੜਾ ਰਹੇ ਹੋ, ਪਰ ਅਸੀਂ ਕਹਿੰਦੇ ਜਿਹੜਾ ਤੁਹਾਡਾ ਦਾਨ ਆ ਉਹ ਵੇਸਟ ਨਾ ਜਾਵੇ। ਆਹੀ ਪੈਸਾ ਜੇ ਆਪਾਂ ਜਿਹੜਾ ਤੁਸੀਂ ਹਮਦਰਦੀ ਨਾਲ ਦੇ ਰਹੇ ਆ, ਇਹ ਉਹਨੂੰ ਦਿਓ, ਉੱਥੇ ਦਿਓ ਜਿੱਥੇ ਉਹ ਲੱਗ ਜਾਵੇ, ਉਹਨਾਂ ਵਾਸਤੇ ਲੱਗੇ।
ਹੂੰ
ਹੁਣ ਵੀ ਜਿਹੜਾ ਪੀੜਤ ਆ ਉਹ ਤਾਂ ਕੋਈ ਬਾਹਰ ਲੋ- ਆਪਣੇ ਰਿਸ਼ਤੇਦਾਰਾਂ ਦੇ ਗਿਆ, ਜਿਹੜੇ ਅੰਦਰ ਆ ਉਹ ਕਿਸ਼ਤੀ ਰਾਹੀਂ ਨਾ ਜਾ ਸਕਦੇ ਆ। ਇਹ ਜਿਹੜੀਆਂ ਟਰਾਲੀਆਂ ਵਗ ਰਹੀਆਂ ਉਹ ਕਿਹਨਾਂ ਨੂੰ ਵੰਡ ਰਹੇ? ਹੁਣ ਜਿਹੜਾ ਬੰਦਾ ਲੈ ਆਉਂਦਾ ਬਾਹਰੋਂ ਪੈਸੇ ਭੇਜ ਦਿੰਦਾ ਫਲਾਣੇ ਤੂੰ ਉੱਥੇ ਇੱਕ ਟਰਾਲੀ ਤੂੰ ਲੈ ਜਾ, ਬਾਹਰੋਂ ਭੇਜ ਦਿੰਦਾ।
ਹਾਂ, ਉਹ ਉਹ ਬਾਹਰੋਂ ਵਾਲਿਆਂ ਨੂੰ ਲੋੜ ਨਹੀਂ ਹੈ।
ਪਰ ਇੱਥੇ ਕਿਹਨੂੰ ਲੋੜ ਆ, ਕਿੱਥੇ ਲੋੜ ਆ? ਜਿੱਦਾਂ ਹੁਣ ਆ ਬੈਠੇ ਆ ਪਿੰਡ ਆਲੀ ਪਿੰਡ ਆ, ਇਹਨਾਂ ਦਾ ਬੰਨ ਟੁੱਟਾ, ਲਾਸਟ ਤੋਂ ਜਿਹੜਾ ਬੰਨ ਟੁੱਟਾ ਉਸ ਦਿਨ ਵੀ ਜਿਹੜੇ ਹੈਗੇ ਇਹ ਲੱਗੇ ਸੀ ਲਾਸਟ ਤੇ, ਜਿਹਨੂੰ ਦੋ ਬੰਨ ਸੀ, ਇੱਕ ਬਾਊਪੁਰ ਦੇ ਅੰਦਰ, ਇੱਕ ਆਲੀ ਕਲਾਂ ਵਾਲਾ, ਉਹ ਵੀ ਇਹਨਾਂ ਦਾ ਆਪਣਾ ਬੰਨ ਲਾਇਆ ਹੋਇਆ ਸੀ।
ਹੂੰ
ਲਾਸਟ ਤੱਕ ਲੜੇ ਆ, ਟੁੱਟ ਗਿਆ। ਪਰ ਅਸੀਂ ਇਹਨਾਂ ਨੂੰ ਉਸ ਦਿਨ ਵੀ ਕਹਿੰਦੇ ਸੀਗੇ ਕਿ ਆਪਾਂ ਇਹਨਾਂ ਨੂੰ ਕੋਈ ਇੱਥੇ ਪ੍ਰਸਾਦਿਆਂ ਦੀ ਲੋੜ ਨਹੀਂ, ਨਾ ਇਹਨਾਂ ਨੂੰ ਕੋਈ ਬਿਸਕੁਟਾਂ ਦੀ ਲੋੜ ਆ, ਨਾ ਇਹਨਾਂ ਨੂੰ ਹੋਰ ਕਿਸੇ ਚੀਜ਼ ਦੀ। ਇਹਨਾਂ ਨੂੰ ਲੋੜ ਕੀ ਹੈ ਕਿ ਇਹਨਾਂ ਨੂੰ ਤੇਲ ਦਿਓ। ਮਸ਼ੀਨਾਂ ਅਸੀਂ ਇੱਕ ਲਿਆ ਕੇ ਖੜੀ ਕਰ ਦਿੱਤੀ ਹੈ, ਹੋਰ ਜਿੰਨੀਆਂ ਲੋੜ ਹੋਊਗੀ ਸੰਗਤ ਨੂੰ ਬੇਨਤੀ ਕਰਾਂਗੇ। ਤੇਲ ਪਾਉਣਾ ਇਹਦੇ ਵਿੱਚ, ਮਿੱਟੀ ਇਹਨਾਂ ਕੋਲ ਆ, ਇਹਨਾਂ ਨੇ ਦੇਣੀ ਆ। ਇਹਨਾਂ ਨੂੰ ਆਪਾਂ ਬੰਨ ਇਹੋ ਜਿਹਾ ਮਜ਼ਬੂਤ ਕਰ ਦਈਏ। ਜਾਂ ਇਹਨਾਂ ਦੇ ਜਿਹੜਾ ਹੋਰ ਵੀ ਇੱਕ ਗੱਲ ਆ, ਕਈਆਂ ਨੂੰ ਲੱਗਦਾ ਕਿ ਬੰਨ ਉੱਚਾ ਹੋਵੇ ਤਾਂ ਨਾ ਟੁੱਟੂਗਾ। ਨਹੀਂ, ਕੋਈ ਵੀ ਬੰਨ ਹੁਣ ਤੱਕ ਇੱਥੋਂ ਨਹੀਂ ਟੁੱਟਾ ਕਿ ਜਿਹੜਾ ਪਾਣੀ ਉੱਪਰ ਦੀ ਹੋ ਕੇ ਟੁੱਟਿਆ ਹੋਵੇ।
ਉਹਦੇ ਪੈਰ ਨਿਕਲਦੇ ਆ।
ਪੈਰ ਨਿਕਲ।
ਉਹਦੇ ਵਾਸਤੇ ਕੀ ਚਾਹੀਦੇ ਆ? ਸਟੱਡ ਚਾਹੀਦੇ ਆ। ਉਹਦੇ ਵਾਸਤੇ ਉਹ ਜਿਹੜੇ ਨੋਚਾਂ ਚਾਹੀਦੀਆਂ ਜਿਹੜੀਆਂ ਪਾਣੀ ਨੂੰ ਪਿੱਛੇ ਰੱਖਣ, ਬੰਨ ਨੂੰ ਨੇੜੇ ਨਾ ਲੱਗਣ, ਉਹੀ ਰੋਕ ਸਕਦੀਆਂ।
ਹੂੰ ਹੂੰ
ਬੋਰੇ ਰੋਕਣੇ ਇਸੇ ਕਰਕੇ ਉਹਦੇ ਵਾਸਤੇ ਕਰੇਟ ਭਰ ਕੇ ਬੋਰੇ ਪੈ ਜਾਣ ਜਾਂ ਪੱਥਰ ਪੈ ਜਾਣ।
ਪਰ ਇਹ ਪੱਕਾ ਪੱਕਾ ਪ੍ਰਬੰਧ ਕਿੱਦਾਂ ਹੁੰਦਾ ਹੈ?
ਪੱਕਾ ਉਹੀ ਹੈ ਨਾ,
ਉਹ ਪੱਕਾ ਹੀ ਰਹਿੰਦਾ ਹੈਗਾ?
ਕਿਉਂਕਿ ਇਹਦੇ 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 ਬੇਟਾ ਜਿਹੜੇ ਕੁਦਰਤ ਮੂਹਰੇ ਕੁਛ ਪੱਕਾ ਨਹੀਂ ਬੰਦਾ ਜਿਹਨੇ, ਪਰ ਸਾਨੂੰ ਸੌ ਪਰਸੈਂਟ ਪ੍ਰਬੰਧ ਕਰਨੇ ਚਾਹੀਦੇ।
ਕੁਝ ਪੱਕਾ ਵੀ ਕੀਤਾ ਜਾ ਸਕਦਾ ਜਿਹੜਾ ਸਾਲੋਂ ਸਾਲ ਚੱਲਦਾ ਰਹੇ? ਨਹੀਂ, ਮੈਂ ਸਿਰਫ ਇੰਨਾ ਕਹਿੰਦੀ ਹਾਂ ਵੀ ਅਸੀਂ ਇਸ ਦੁਨੀਆ ਵਿੱਚ ਰਹਿ ਰਹੇ ਹਾਂ ਜਿੱਥੇ ਸਮੁੰਦਰਾਂ ਵਿੱਚ ਤੁਸੀਂ ਹੁਣ ਰੇਲਵੇ ਟਰੈਕ ਨਿਕਲ ਰਿਹਾ ਹੈ, ਮਤਲਬ ਅਮਰੀਕਾ ਅਮਰੀਕਾ ਤੋਂ ਪੈਰਿਸ ਤੱਕ ਟ੍ਰੇਨ ਆ ਰਹੀ ਹੈ ਸਮੁੰਦਰ ਚੋਂ ਨਿਕਲਦੀ, ਅਸੀਂ ਅਸੀਂ ਇੰਨਾ ਨਹੀਂ।
ਹਾਂ ਬੇਟਾ, ਸਾਰਾ ਬੇਟਾ ਸਾਰਾ ਕੁਛ ਹੈ। ਤੇ ਉਹ ਉਹ ਗੱਲ ਤੁਹਾਨੂੰ ਪਹਿਲਾਂ ਤੁਸੀਂ ਤੁਸੀਂ ਦੇਖੋ ਤੁਸੀਂ ਦੇਖੋ ਸਾਰਾ ਅਮਰੀਕਾ ਡੁੱਬਾ ਰਿਹਾ ਪਾਣੀ ਦਾ। ਔਰ ਦੁਬਈ, ਸਾਡੀ ਗੱਲ ਪ੍ਰਬੰਧ ਉਹਨਾਂ ਨੇ ਕੀਤੇ।
ਨਹੀਂ ਨਹੀਂ, ਮੈਂ ਸਿਰਫ ਬੰਨਾਂ ਦੀ ਗੱਲ,
ਤੁਸੀਂ ਸਾਊਦੀ ਅਰਬ ਕਦੇ ਸੁਣਿਆ ਸੀ ਪਾਣੀ ਨਾਲ? ਆ ਤੁਸੀਂ ਦੇਖੋ ਜੈਪੁਰ ਪਾਣੀ ਨਾਲ ਡੁੱਬਿਆ ਫਿਰਦਾ। ਕੁਦਰਤ ਮੂਹਰੇ ਕੋਈ ਜ਼ੋਰ ਨਹੀਂ, ਪਰ ਸਾਨੂੰ ਉਹ ਪ੍ਰਬੰਧ ਕਰਨੇ ਚਾਹੀਦੇ ਆ ਜਿਹੜੇ ਉਹ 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 ਅਸੀਂ ਸੌ ਪਰਸੈਂਟ ਸਾਨੂੰ ਕਰਨੇ ਚਾਹੀਦੇ ਆ।
ਕੋਸ਼ਿਸ਼ ਤਾਂ ਕਰੀਏ।
ਉਹਦਾ ਇਹੀ ਆ ਕਿ ਇਹ ਬੰਨ ਜਿਹੜੇ ਹੈਗੇ ਉੱਚੇ ਹੋ ਜਾਣ, ਇਹਨਾਂ ਦੇ ਜਿੱਥੇ ਸਟੱਡ ਲੱਗਦੇ ਆ, ਨੋਚਾਂ ਲੱਗਦੀਆਂ ਕਿ ਬੰਨ ਦੇ ਨੇੜੇ ਪਾਣੀ ਨਾ ਆਵੇ, ਪਾਣੀ ਵਗੀ ਜਾਵੇ। ਹੋਰ ਪਾਣੀ ਤੋਂ ਜਗ੍ਹਾ ਬਹੁਤ ਆ। ਜਦੋਂ ਪੈਰਾਂ 'ਚ ਆ ਜਾਂਦਾ ਉਹ ਡਰੇਨ ਵਿਭਾਗ ਨੂੰ ਪਤਾ, ਉਹਨੂੰ ਉਹ ਕਰਨੇ ਚਾਹੀਦੇ ਆ। ਜੇ ਉਹ ਦਸਾਂ ਪੰਜਾਹਾਂ ਥਾਵਾਂ ਦੇ ਉੱਤੇ ਨੋਚਾਂ ਲੱਗਣ ਵਾਲੀਆਂ ਪੱਥਰ, ਫਿਰ ਉਹਦੇ ਉੱਤੇ ਬਜਟ ਦੀ ਗੱਲ ਹੋ ਜਾਂਦੀ ਹੈ, ਫਿਰ ਉਹ ਦਸਾਂ ਥਾਵਾਂ ਤੇ ਲਾ ਦਿੰਦੇ ਆ ਤੇ ਚਾਲੀ ਥਾਵਾਂ ਜਿਹੜੀਆਂ ਉੱਦਾਂ ਰਹਿ ਜਾਂਦੀਆਂ। ਤੇ ਜਿਹੜੀਆਂ ਚਾਲੀ ਥਾਵਾਂ ਦੇ ਵਿੱਚੋਂ ਕਿਤੇ ਨਾ ਕਿਤੇ ਅਟੈਕ ਹੋ ਜਾਂਦਾ ਤੇ ਬੰਨ ਟੁੱਟ ਜਾਂਦਾ। ਸੋ ਪਾਣੀ ਥੱਲਿਓਂ ਟੁੱਟਦਾ, ਉੱਪਰੋਂ ਨਹੀਂ ਟੁੱਟਦਾ। ਉਹਦੇ ਵਾਸਤੇ ਜਿਹੜੀਆਂ ਟੈਕਨੀਕਲੀ ਗੱਲਾਂ ਇਹ ਡਰੇਨ ਵਿਭਾਗ ਨੂੰ ਪਤਾ, ਤੇ ਹੁਣ ਇਹਦੀਆਂ ਗੱਲਾਂ ਸਾਰੀਆਂ ਸਾਨੂੰ ਪਤਾ, ਕਿਉਂਕਿ ਅਸੀਂ ਰੋਡੇ ਗਦਰੇ ਭੋਡੇ ਤੋਂ ਲੈ ਕੇ ਅਸੀਂ ਇਹ ਸਾਰਾ ਕੁਝ ਉਦੋਂ ਦਾ ਇਹਨਾਂ ਕੋਲ ਸਿੱਖਿਆ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਪਹਿਲਾਂ ਨਹੀਂ ਪਲੈਨਿੰਗ ਕੀਤੀ ਪਤਾ ਨਹੀਂ, ਪਰ ਇੰਨੀ ਵਾਰੀ ਹੋ ਚੁੱਕਾ, ਪਹਿਲਾਂ ਨਹੀਂ ਕਿਸੇ ਨੇ ਕੀ ਕੀਤਾ ਕਿ ਤਿਆਰੀ ਕਰ ਤਿਆਰੀ ਹੋਈ ਸੀ?
ਇਹ ਵੀ ਜਿੰਨੇ ਬੈਠੇ ਆ ਤੁਹਾਡੇ ਸਾਹਮਣੇ
ਇਹ ਮੈਂ ਨਾ ਇਸ ਪਿੰਡ ਦਾ ਸਰਪੰਚ ਹਾਂ ਤੇ ਜਿੱਦਾਂ ਬਾਬਾ ਜੀ ਦੱਸਦੇ, ਅਸੀਂ ਉੱਥੇ ਮਿਹਨਤ ਵੀ ਕੀਤੀ ਬਹੁਤ ਜ਼ਿਆਦਾ, ਸਾਰੇ ਆਉਂਦੇ ਰਹੇ ਪੱਤਰਕਾਰ। ਜਿਹੜੀ ਤੁਸੀਂ ਪਹਿਲਾਂ ਤਿਆਰੀ ਵਾਲੀ ਗੱਲ ਨੇ, ਬਾਬਾ ਜਿਹੜੀ ਗੱਲ ਕਰਦੇ ਨੇ ਵੀ ਕੁਦਰਤ ਅੱਗੇ ਜ਼ੋਰ ਨਹੀਂ, ਕਿਸੇ ਸਟੇਜ ਤੇ ਜਾ ਕੇ ਤੇ ਕੁਦਰਤ ਅੱਗੇ ਜ਼ੋਰ ਨਹੀਂ, ਪਰ ਬਹੁਤ ਕਮਜ਼ੋਰੀਆਂ ਵਾ ਜਿਹੜੀਆਂ ਨੀਵੇਂ ਲੈਵਲ ਤੇ ਆਪਾਂ ਅਜੇ ਕ- ਉਹ ਦੇਸ਼ ਆਪਣੇ ਦੇ ਵਿੱਚ ਉਹ ਪ੍ਰਬੰਧ ਨਹੀਂ ਹੋ ਰਹੇ ਜਿਹੜੇ ਹੋਣੇ ਚਾਹੀਦੇ। ਮੇਨ ਸਵਾਲ ਇੱਕ ਤਾਂ ਦਰਿਆ ਭਰਿਆ ਪਿਆ ਰੇਤ ਨਾਲ, ਮਿੱਟੀ ਨਾਲ, ਸਿਲਟ ਨਾਲ ਭਰਿਆ ਪਿਆ, ਉਹਦੀ
ਹੂੰ ਦੀ
ਡੀਸਲਟਿੰਗ ਹੋਣ ਵਾਲੀ ਹੈ।
ਡੀਸਲਟਿੰਗ ਉਹਦੀ ਖਲਾਈ ਹੋਵੇ। ਦੂਜੀ ਗੱਲ, ਜਿਹੜਾ ਅਸੀਂ ਬੰਨ ਬੱਧਾ, ਬਾਬਾ ਜੀ ਕਹਿਣ ਦੇ ਸੀ ਵੀ ਉਹ ਓਵਰਫਲੋ ਹੋ ਕੇ ਬਹੁਤ ਉਛਲਦਾ ਵਾ।
ਨਹੀਂ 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 ਪਤਾ
ਓਵਰਫਲੋ ਨਹੀਂ ਹੁੰਦਾ, ਉਹ ਓਵਰਫਲੋ ਨਹੀਂ ਹੁੰਦਾ, ਉਹਨੂੰ ਥੱਲੇ ਢਾਹ ਲੱਗਦੀ, ਉਹਨੂੰ ਢਾਹ ਕੇ ਨਹੀਂ ਤੇ ਪੰਜਾਬੀ ਚ ਉਹ ਕੱਢਦਾ, ਉਹਦੀ ਢਾਹ ਵਾ, ਉਹਦੀ ਰੋਕ ਅਸੀਂ ਲੋਕ ਨਹੀਂ ਕਰ ਸਕਦੇ, ਕਿਉਂਕਿ ਜਿੱਥੇ ਅਸੀਂ ਮੀਲ ਬੰਨ ਬੰਨਣਾ ਨਾ, ਜਿੰਨਾ ਪੈਸਾ ਲੱਗਦਾ ਉਹ ਪੰਦਰਾਂ ਕਰਮਾਂ ਸਾਡੇ ਉਹਨੇ ਪੈਸੇ ਲੱਗ ਜਾਂਦੇ, ਕਿਉਂਕਿ ਵੜ ਵੜ ਛੁੱਟ ਜਾਂਦਾ ਉਹ।
ਨੀਚੇ ਟੁੱਟਦਾ ਹੈ। ਹੂੰ
ਉੱਥੇ ਸਾਡੇ ਹਜ਼ਾਰਾਂ ਬੋਰੇ, ਸੈਂਕੜੇ ਤਾਰਾਂ ਲੱਗ ਜਾਂਦੀਆਂ। ਉਹ ਸਾਡੀ ਉੱਥੇ ਗੌਰਮੈਂਟ ਦਾ ਫਰਜ਼ ਬਣਦਾ ਵਾ ਵੀ ਉਸ ਨੂੰ ਪੱਥਰ ਤੁਹਾਨੂੰ
ਗਵਰਨਮੈਂਟ ਦੀ ਸਾਥ ਚਾਹੀਦੀ ਹੈਗੀ। ਤੇ ਐਤਕੀ
ਪੱਥਰ
ਲੋਚ
ਇਹੀ ਹੋਇਆ ਕਿ ਵੀ ਲੰਬਾ ਸੋਚ ਕੇ ਲੰਬਾ ਪ੍ਰਬੰਧ ਕੀਤਾ
ਪੱਥਰ ਦੇ
ਉਹਦੇ ਵਿੱਚ ਨਾ ਉਹ
ਜਾਵੇ, ਜੇ ਕੋਈ
ਉਹ
ਉਹਦੇ
ਪਾਣੀ ਘਟੇ ਤਾਂ
ਆਵਾਨਾ ਬੇਟਾ
ਵਿੱਚ ਬੇਟੇ ਇਹ ਨਹੀਂ,
ਹਰ ਜਗ੍ਹਾ ਹੀ ਆਵਾਜ਼ ਆ ਰਹੀ।
ਸਾਰਾ ਕੁਛ ਹੀ ਹੁੰਦਾ, ਪਰ ਸਾਰੇ ਹੱਲ ਹੈਗੇ ਆ। ਪਰ ਜਦੋਂ ਆਪਾਂ ਮਹਿਕਮੇ 'ਚ ਗੱਲ ਜਾਂਦੀ ਹੈ, ਸਰਕਾਰ 'ਚ ਜਾਂਦੀ ਹੈ, ਉਹਦੇ ਵਿੱਚ ਹੁੰਦਾ ਵੀ ਇੰਨੇ ਕਰੋੜ ਦਾ ਹੋ ਗਿਆ, ਇੰਨੇ ਅਰਬ ਦਾ ਹੋ ਗਿਆ, ਨਾ ਨੌ ਮਣ ਤੇਲ ਹੋਵੇ ਨਾ ਰਾਧਾ ਨੱਚੇ। ਫਿਰ ਉਹ ਬਜਟ ਦੇ ਉੱਤੇ ਉਹਨੇ ਕੁ ਚਿਰ ਨੂੰ ਗੱਲਾਂ ਕਰਦੇ ਕਰਦੇ ਟਾਈਮ ਲੰਘ ਜਾਂਦਾ, ਅਗਲੀ ਬਾਰਿਸ਼ ਫੇਰ ਆ ਜਾਂਦੀ ਹੈ, ਉਦੋਂ ਫਿਰ ਟਰੈਕਟਰ ਡਿੱਗ ਪੈਂਦੇ।
ਉਹਦੇ ਵਿੱਚ ਨਾ ਇੱਕ ਹੋਰ ਇਨਵੋਲਵ ਆ, ਜਿੱਥੇ ਸੰਤ ਮਹਾਂਪੁਰਸ਼ ਲੱਗ ਗਏ, ਜਿੱਥੇ ਸੇਵਾ ਲੱਗ ਗਈ, ਉੱਥੇ ਮੈਂ ਵੀ ਕਹਿਣਾ ਵਾ ਵੀ ਮੈਂ ਕਿਲੋ ਆਟਾ ਹੀ ਪਾਵਾਂ, ਮੈਂ ਦੋ ਬੋਰੇ ਛੋਟਾ ਵਾਂ। ਜਿੱਥੇ ਸਰਕਾਰੀ ਕੰਮ ਠੇਕਾ ਹੁੰਦਾ ਨਾ, ਜੇ ਦਸ ਕਰੋੜ ਦਾ ਠੇਕਾ ਹੋਇਆ ਉੱਥੇ ਕਰੋੜ ਵੀ ਨਹੀਂ ਲੱਗਦਾ। ਮੇਨ ਗੱਲ ਇੱਥੇ ਪ੍ਰੋਬਲਮ ਮੇਨ ਇੱਥੇ ਆ, ਠੇਕਾ ਜੇ ਸੰਤ ਕਰਦੇ ਆ ਕੰਮ ਉਹ ਬ- ਉਹ ਦ- ਲੱਖ ਦਾ ਹੁੰਦਾ, ਤੇ ਜੋ ਸਰਕਾਰੀ ਠੇਕੇਦਾਰਾਂ ਰਾਹੀਂ ਹੁੰਦਾ ਨਾ, ਤੇ ਉੱਥੇ ਫਿਰ ਉਹ ਦਸ ਲੱਖ ਵੀਹ ਲੱਖ ਲੱਗਦਾ। ਇੱਥੇ ਮਿਸਯੂਜ਼ ਹੁੰਦਾ, ਮਿਸਯੂਜ਼ ਹੁੰਦਾ।
ਇਹ ਮਿਸ ਚੋਰੀ ਤਾਂ ਉਹੀਓ ਹੁਣੇ ਗੱਲ ਹੋ ਰਹੀ ਸੀ।
ਇਹ ਇਹ ਜਿਹੜੀ ਭ੍ਰਿਸ਼ਟਾਚਾਰ ਆ, ਕਿਉਂਕਿ ਡਰੇਨ ਵਿਭਾਗ ਇਹੋ ਜਿਹਾ ਮਹਿਕਮਾ ਨਾ, ਇੱਥੇ ਕਹਿ ਦਵੇ ਵੀ ਦੋ ਕਰੋੜ ਲੱਗ ਗਿਆ ਤੇ ਤੀਸਰੇ ਦਿਨ ਪਾਣੀ ਆ ਗਿਆ ਤਾਂ ਉਹਦੀ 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 ਕੋਈ ਇਨਕੁਆਰੀ ਨਹੀਂ, ਕਿਉਂਕਿ ਆਇਆ ਸੀ ਰੋੜ ਕੇ ਲੱਗਿਆ।
ਉਹਨਾਂ ਦੀ ਡਰੇਨੇਜ ਅੰਦਰ ਵੀ ਬੜੀ ਹੈ ਨਾ।
ਸੋ
ਨਹੀਂ, ਉਹ ਉਹਨਾਂ ਦੇ ਅੰਦਰ ਵੀ ਪੈਸੇ ਦੀ ਡਰੇਨੇਜ ਹੈਗੀ ਹੈ ਨਾ,
ਨਹੀਂ, ਉਹ ਜਿਹੜੀ ਚੀਜ਼ ਹੈ, ਇਸੇ ਕਰਕੇ ਲੋਕ ਮਰ ਰਹੇ ਆ ਨਾ। ਜੇ ਪੈਸਾ ਪੂਰਾ ਲੱਗਾ ਹੋਵੇ ਤੇ ਲੋਕਾਂ ਨੂੰ ਹੈਗੀ ਆ, ਭ੍ਰਿਸ਼ਟਾਚਾਰ ਤਾਂ ਇੱਕ ਹੈ ਕਿ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਵੀ ਉਹ ਪੈਸਾ ਪੂਰਾ ਲੱਗਦਾ ਨਹੀਂ, ਜੇ ਲੱਗ ਜਾਵੇ।
ਫਿਰ ਇੰਨਾ ਮਾੜਾ।
ਪਰ ਅਸੀਂ ਕਹਿੰਦੇ ਹਾਂ ਕਿ ਇਹ ਚੀਜ਼ਾਂ ਨੂੰ ਛੱਡੋ, ਜੇ ਅਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਤਾਂ ਉਹਦੇ ਵਿੱਚ ਇਹ ਹੈ ਕਿ ਅਸੀਂ ਇਹ ਜਿਹੜੀ ਸਾਡੀ ਹਮਦਰਦੀ ਹੈ ਇਹਨੂੰ ਆਪਾਂ ਉਹਦੇ ਉੱਤੇ ਲਾਈਏ। ਜਿਹੜੀਆਂ ਗੱਲਾਂ ਹੁਣ ਤੱਕ ਸੀਨੀਅਰ ਸਰਕਾਰ ਕਰਦੀ ਹੈ ਉਹ ਸਰਕਾਰ ਕਰੇ, ਜੇ ਨਹੀਂ ਤਾਂ ਅਸੀਂ ਰਲ ਕੇ ਉਹਦਾ ਹੱਲ ਕੱਢੀਏ।
ਫਿਰ ਜਿਹੜੇ ਪਰ ਪਰ ਜਿਹੜੇ ਲੋਕ ਹੈ ਜਿਹੜਾ ਭਾਵੁਕ ਹੋ ਕੇ ਆਟਾ, ਦਾਲ, ਚਾਵਲ, ਬ੍ਰੈਡ ਉਹ ਨਾ ਕਰੋ, ਤੁਸੀਂ ਭਾਵੁਕ ਹੋ ਕੇ ਦੋ ਘੰਟੇ ਜਾਓ, ਇੱਕ ਪਰਿਵਾਰ ਨੂੰ ਪਕੜ ਲਓ ਨਾ, ਇੱਕ ਇੱਕ ਹਰ ਪਰਿਵਾਰ ਇੱਕ ਘਰ ਬਣਾ ਦੇ ਉਹ
ਬਿਲਕੁਲ ਅਸੀਂ ਅਸੀਂ ਜਿੱਦਣ ਦਾ ਬੰਨ ਟੁੱਟਾ, ਅਸੀਂ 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 ਜਿੱਦਣ ਦਾ ਬੰਨ ਟੁੱਟਾ ਨਾ ਜੀ,
ਤੁਸੀਂ ਤੁਸੀਂ ਦੇਖੋਗੇ ਇੱਥੇ ਚਾਰ ਸਾਢੇ ਚਾਰ ਸੌ ਪਰਿਵਾਰ ਆ, ਤੇ ਜੇ ਇੱਕ ਇੱਕ ਬੰਦਾ ਕਹਿੰਦਾ ਮੈਂ ਇੱਕ ਇੱਕ ਸਾਢੇ ਚਾਰ ਸੌ ਲੈ ਲੈਂਦੇ ਆ, ਭੰਗੜਾ ਪਾਉਣ ਦੀ ਲੋੜ ਹੀ ਨਹੀਂ ਸੀ। ਅਸੀਂ ਇੱਕ ਇੱਕ ਦੀ ਬਾਂਹ ਫੜ ਲਈ।
ਇੱਕ ਇੱਕ ਦੀ ਬਾਂਹ ਫੜ ਲੈ।
ਸੋ ਰੌਲਾ ਇਹ ਆ ਨਾ ਕਿ ਬਾਂਹ ਫੜਨ ਲਈ ਕੋਈ ਤਿਆਰ ਨਹੀਂ।
ਆ ਸੌਖਾ ਕੰਮ ਨਾ ਕਰੀਏ।
ਅਸੀਂ ਇਹ ਚਾਰ ਦੇ ਚਾਰ ਦਿਨ ਆ ਕਹਿੰਦੇ ਸਮਾਨ ਉੱਥੇ ਦਿਓ, ਪਰ ਅਸੀਂ ਕਹਿੰਦੇ ਸਮਾਨ ਦੁਬਾਰਾ ਸਾਨੂੰ ਨਾ ਵੰਡਣਾ ਪਵੇ, ਨਾ ਪ੍ਰਸਾਦੇ ਸੁਕਾਉਣੇ ਪੈਣ, ਕਿਉਂਕਿ ਜਿੰਨੇ ਦਿਨ ਸਾਨੂੰ ਹੋ ਗਏ ਇੱਥੇ ਗਿਆਰਾਂ ਤਰੀਕ ਤੋਂ, ਜੋ ਅਸੀਂ ਅੱਖਾਂ ਦੇ ਨਾਲ ਵੇਖਿਆ, ਜੋ ਉਹਨਾਂ ਦੇ ਨਾਲ ਹੰਢਾਇਆ, ਤੁਹਾਨੂੰ ਦੱਸਿਆ ਉੱਥੇ ਉਹ ਉਹ ਚੀਜ਼ਾਂ ਬਾਹਰ ਬੈਠਿਆਂ ਨਹੀਂ ਸਾਨੂੰ ਸਮਝ ਆ ਸਕਦੀ। ਸੋ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਇਹ ਜਿਹੜੀ ਜਿਹੜੀ ਉਹਨਾਂ ਦੀ ਹਾਲਤ ਹੁੰਦੀ ਹੈ, ਅੱਗੇ ਪਤਾ ਨਹੀਂ ਕਿੰਨੀ ਵਾਰੀ ਹੁੰਦੀ ਹੈ, ਤੇਈ ਚ ਹੋਈ ਹੈ, ਉੱਨੀ ਚ ਹੋਈ ਹੈ, ਅਠਾਸੀ ਚ ਹੋਈ ਹੈ, ਪਚਾਨਵੇਂ ਚ ਹੋਈ ਹੈ, ਅੱਠ ਚ ਹੋਈ ਹੈ, ਇਹ ਦੁਬਾਰਾ ਨਾ ਹੋਵੇ। ਉਹਦੇ ਵਾਸਤੇ ਵੱਧ ਤੋਂ ਵੱਧ ਅਸੀਂ ਕਰ ਸਕੀਏ। ਸੌ ਪਰਸੈਂਟ ਕਦੇ ਆਪਾਂ ਸੰਭਵ ਨਹੀਂ ਕਿ ਆਪਾਂ ਕੀਤਾ ਵਾ ਵੀ ਇਹ ਸੌ ਪਰਸੈਂਟ।
ਚਲੋ ਜੇ ਪੰਜਾਹ ਪਰਸੈਂਟ ਵੀ ਘੱਟ ਹੋਏ ਤਾਂ ਘੱਟ ਹੀ ਘੱਟ ਹੈ ਨਾ।
ਨਹੀਂ, ਸਾਨੂੰ ਆਪਣੇ ਯਤਨ ਸੌ ਪਰਸੈਂਟ ਲਾਉਣੇ ਚਾਹੀਦੇ ਆ ਕਿ ਇਹ ਨਾ ਹੋਵੇ। ਅਸੀਂ ਇਹਨਾਂ ਨੂੰ ਵੀ ਕਿਹਾ ਸੀ ਉਸ ਦਿਨ, ਸਾਡੇ ਕੋਲ ਕਿਹੜਾ ਨੌਜਵਾਨ ਸੀਗਾ ਵੇ, ਹਾਂ ਹਾਂ ਇੱਧਰ ਕਹਿੰਦੇ ਬਾਬਾ ਜੀ ਇਹ ਬੰਨ ਹਜੇ ਇਹਨਾਂ ਇਹਨਾਂ ਦਾ ਟੁੱਟਿਆ ਨਹੀਂ ਸੀ, ਤੇ ਅਸੀਂ ਉਦੋਂ ਹੀ ਇਹਨੂੰ ਅਸੀਂ ਕਿਹਾ, ਕਹਿੰਦੇ ਬਾਬਾ ਜੀ ਆਪਾਂ ਇਹਨੂੰ ਮਜ਼ਬੂਤ ਕਰੀਏ। ਅਸੀਂ ਕਿਹਾ ਕਾਕਾ ਅਸੀਂ ਅੱਜ ਤੋਂ ਤੇਰੇ ਨਾਲ ਆ ਤੇ ਤੂੰ ਸ਼ੁਰੂ ਕਰ ਦਿਓ ਤੁਸੀਂ ਜਿੰਨੇ ਆ। ਅਸੀਂ ਇਹਨਾਂ ਨੂੰ ਇੱਕ ਗੱਲ ਕਹੀ ਕਿ ਜੋ ਅਸੀਂ ਕਹਿੰਦੇ ਉਹ ਕਰੀ ਜਾਓ। ਅਸੀਂ ਕਿਹਾ ਇਹਨੂੰ ਰਾਹ ਸਿਰੇ ਤਿੱਕਰ ਬਣਾ ਦਿਓ ਜਿੱਥੋਂ ਤੱਕ ਟਰਾਲੀਆਂ ਆ ਜਾਣ।
ਹੂੰ
ਇਹ ਪਰੇ ਲੱਗੇ ਰਹੇ, ਇਹਨਾਂ ਨੇ ਰਾਹ ਨਹੀਂ ਬਣਾਇਆ ਤੇ
ਉਸ ਬਾਰਿਸ਼ ਨਹੀਂ ਬਾਬਾ ਬੰਦ, ਬਾਰਿਸ਼ ਨਹੀਂ,
ਬਾਬਾ ਜੀ, ਬਾਰਿਸ਼ ਹੋ ਗਈ, ਟਰਾਲੀਆਂ
ਬਾਰਿਸ਼ ਬਾਰਿਸ਼
ਬਾਰਿਸ਼ ਨਹੀਂ ਬੰਦ, ਬਾਰਿਸ਼ ਨੇ ਨਹੀਂ
ਪਹੁੰਚ ਹੀ ਨਹੀਂ ਹੋਈਆਂ, ਬਾਰਿਸ਼
ਬੰਦ ਹੋ ਗਈ।
ਬੰਦ, ਬਾਰਿਸ਼ ਨਹੀਂ ਬੰਦ।
ਅਸੀਂ ਕਿਹਾ ਚਲੋ ਬੰਨ ਟੁੱਟ ਗਿਆ, ਪਰ ਮੁੜ ਕੇ ਆਪਾਂ ਕਿਹੜਾ ਉਹਨੂੰ ਛੱਡ ਦੇਣਾ।
ਨਹੀਂ ਬਾਬਾ ਸਾਰੀ। ਹਾਂਜੀ ਹਾਂਜੀ।
ਹੁਣ ਤਾਂ ਜਦੋਂ ਪਾਣੀ ਆਉਂਦਾ ਮਿੱਟੀ ਇੱਥੇ ਛਟਾਈ ਜਾਂਦੇ ਆ, ਜਿਹੜਾ ਵੀ ਲੈ ਕੇ ਆਉਂਦਾ ਇਹ ਮਿੱਟੀ ਉੱਥੇ ਲੈ ਕੇ ਜਾਵਾਂਗੇ।
ਹੂੰ
ਇਹ ਸਾਰੇ ਜਿਹੜੇ ਹੈਗੇ ਆ ਹੁਣ ਵੇਟ ਕਰਦੇ ਆ ਕਿ ਪਾਣੀ ਕਦੋਂ ਥੱਲੇ ਜਾਵੇ, ਕਿਉਂਕਿ ਇਹਨਾਂ ਦੀ ਅਗਲੀ ਫਸਲ ਪਾਣੀ ਰੁਕਣ ਦੇ ਨਾਲ ਵੀ ਤਿਆਰੀ ਹੋਣੀ ਹੈ। ਪਹਿਲੀ ਤਾਂ ਹੁਣ ਗਈ ਹੈ ਝੋਨਾ ਤਾਂ ਗਿਆ, ਝੋਨਾ ਝੋਨਾ ਗਿਆ।
ਪਹਿਲੇ ਤਾਂ ਗਈ, ਅਗਲਾ ਵੀ ਸੋਚਣਾ ਪੈਣਾ ਹੈ।
ਸੋ ਇਹਦੇ ਵਾਸਤੇ ਸਾਡੀ ਇਹਨਾਂ ਦੇ ਨਾਲ, ਕਿਉਂਕਿ ਸਾਡਾ ਤਾਂ ਹੈ ਹੀ ਗਰੀਬਾਂ ਦਾ ਵਾਸਤਾ, ਜਿਹੜਾ ਗਰਾਊਂਡ ਲੈਵਲ ਤੇ ਸਾਨੂੰ ਪਤਾ ਗਰੀਬ ਕੀ ਹੁੰਦਾ। ਤਗੜੇ ਨੂੰ ਤਗੜੇ ਨੂੰ ਕੋਈ ਤਾਂ ਲੱਖਾਂ ਲੱਖਾਂ ਮੰਗ ਲਓ, ਉਹ ਕਹਿੰਦਾ ਮੈਂ ਹੁਣੇ ਦੇਣ ਨੂੰ ਤਿਆਰ ਆ।
ਅੱਛਾ ਬਾਬਾ, ਮੈਂ ਸਭ ਤੋਂ
ਗਰੀਬ ਨੂੰ ਤਾਂ ਕਈ ਵਾਰ ਸੌ ਰੁਪਈਏ ਵੀ ਕੋਈ ਦਾਰਾ ਨਹੀਂ ਦਿੰਦਾ। ਗਰੀਬ ਸ਼ਬਦ ਲਿਖਣਾ ਪੜ੍ਹਨਾ ਬੜਾ ਸੌਖਾ, ਤੇ ਜਿਹੜੀ ਗਰੀਬੀ ਆ, ਜਿੰਨਾ ਚਿਰ ਬੰਦੇ ਨੇ ਗਰੀਬੀ ਨਹੀਂ ਹੰਢਾਈ ਉਹਨੂੰ ਨਹੀਂ ਪਤਾ ਗਰੀਬੀ ਹੁੰਦੀ ਕੀ।
ਹੰਡਾਈ।
ਸੋ ਇਸ ਵਾਸਤੇ ਅਸੀਂ ਉਹ ਜੀਵਨ ਦੇ ਵਿੱਚ ਗਰੀਬੀ ਹੰਢਾਈ ਹੈ, ਸਾਨੂੰ ਪਤਾ ਗਰੀਬੀ ਕੀ ਹੁੰਦੀ ਹੈ, ਗਰੀਬਾਂ ਦਾ ਦੁੱਖ ਕੀ ਹੁੰਦਾ, ਗਰੀਬਾਂ ਦੇ ਦਰਦ ਕੀ ਹੁੰਦੇ ਆ, ਗਰੀਬਾਂ ਦੇ ਸੁਪਨੇ ਕੀ ਹੁੰਦੇ ਆ। ਸੋ ਕੋਸ਼ਿਸ਼ ਕੀਤੀ ਹੈ ਹੁਣ ਤੋਂ ਜਿੰਨੀ ਕਿ ਸਾਡੀਆਂ ਆਪਣੇ ਸਭ ਤੋਂ ਵੱਡੀ ਸਾਡੇ ਇਲਾਕੇ ਦੀ ਪਿੰਡ ਦੀ ਸਮੱਸਿਆ ਸੀ ਪਹਿਲਾਂ ਸੀਵਰੇਜ ਸਿਸਟਮ, ਇਲਾਕੇ ਦੇ ਰਸਤੇ ਸੀਗੇ, ਇਲਾਕੇ ਦੀ ਸਮੱਸਿਆ ਸੀ, ਇਕੱਠੇ ਹੋ ਕੇ ਅੱਗੇ ਰਾਹ ਬਣਾਉਣੇ, ਸਾਰੇ ਰਾਹ ਕੱਚੇ ਬਣਾਤੇ। ਫਿਰ ਵੇਈ ਸੀਗੀ, ਇਹ ਕਹਿੰਦੇ ਇਹ ਨਹੀਂ ਹੋ ਸਕਦਾ, ਮਹਾਰਾਜ ਨੇ ਉਹ ਵੀ ਕਿਰਪਾ ਕਰਤੀ। ਫਿਰ ਉਹ ਬੁੱਢਾ ਦਰਿਆ ਕਹਿੰਦੇ ਇਹ ਨਹੀਂ ਹੋ ਸਕਦਾ, ਉਹ ਵੀ ਨੇੜੇ ਤੇੜੇ ਮਹਾਰਾਜ ਨੇ ਕਿਰਪਾ ਕਰਤੀ ਹੈ। ਇਹ ਵੀ ਜਿਹੜੇ ਹੈਗੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਜਿਹੜੀ ਸਮੱਸਿਆ ਅਸੀਂ ਇਹਦੇ ਨਾਲ ਦਿਲੋਂ ਜੁੜੇ ਹੋਏ ਹਾਂ ਤੇ ਇਹ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀਆਂ ਚੀਜ਼ਾਂ ਅਸੀਂ ਇੱਕ ਵੱਡੇ ਪਲੇਟਫਾਰਮ ਤੇ ਰੱਖ ਕੇ ਉਹ ਜਿਹੜੇ ਦਾਨੀ ਸੱਜਣ ਜਿਹੜੇ ਦਿਲੋਂ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਕਰਨਾ, ਅਸੀਂ ਨਹੀਂ ਕਹਿੰਦੇ ਉਹ ਬਿਸਕੁਟ ਲਿਆਉਣ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਦੇਣ, ਅਸੀਂ ਇਹਨਾਂ ਦਾ ਇੱਕ ਇਹੋ ਜਿਹਾ ਬਣਾਉਣਾ ਚਾਹੁੰਦੇ ਹਾਂ ਕਿ ਗਰੁੱਪ ਬਣਾਵਾਂਗੇ, ਇਹੋ ਜਿਹੇ ਸਿਸਟਮ ਬਣਾਵਾਂਗੇ ਜਿਹਦੇ ਉੱਤੇ ਉਹਨਾਂ ਦਾ ਪੈਸਾ ਇਹਨਾਂ ਦੇ ਉੱਤੇ ਲੱਗੇ ਤੇ ਇਹ ਮਸਲੇ ਜਿਹੜੇ ਹੱਲ ਹੋ ਜਾਣ, ਕਿਸੇ ਤੱਕ ਸਾਨੂੰ ਝਾਕਣਾ ਨਾ ਪਵੇ, ਕਿਸੇ ਨੂੰ ਨਾ ਕਹਿਣਾ ਪਵੇ ਤੁਸੀਂ ਆਣ ਕੇ ਸਾਨੂੰ ਆਹ ਦਿਓ, ਸਾਨੂੰ ਆਹ ਕਰੋ। ਦਾਨੀ ਦੁਨੀਆ 'ਚ ਬਹੁਤ ਆ, ਉਹਦੀ ਅਸੀਂ ਪਲੈਨਿੰਗ ਕਰਕੇ।
ਹਾਂ, ਜੇ ਪਤਾ ਹੋ ਜਾਣੀ ਨੂੰ ਕਿ ਮੇਰਾ ਠੀਕ ਤਰ੍ਹਾਂ ਜਾ ਰਿਹਾ, ਕੋਈ ਚੋਰੀ ਨਹੀਂ ਹੋ ਰਿਹਾ, ਤਾਂ ਉਹੀ ਉਹ।
ਠੀਕ ਲੱਗਦਾ ਨਹੀਂ ਉਹਦੇ ਵਾਸਤੇ ਜੇ ਹੁਣ ਤੱਕ ਅਸੀਂ ਜਿੰਨੇ ਵੀ ਕਾਰਜ ਸ਼ੁਰੂ ਕੀਤੇ ਬੇਟਾ, ਕਦੇ ਹੁਣ ਅਸੀਂ ਹੁਣ ਤੱਕ ਅਸੀਂ ਕੁਝ ਇਕੱਠਾ ਨਹੀਂ ਕੀਤਾ। ਉੱਥੇ ਵੀ ਜੋ ਆ ਰਿਹਾ, ਪਿੰਡਾਂ ਦੀ ਇਹਨਾਂ ਦੀ ਕਮੇਟੀ ਬਣਾਤੀ, ਉੱਥੇ ਰੌਲਾ ਪੈਂਦਾ ਸੀ।
ਹੂੰ
ਅਸੀਂ ਕਿਹਾ ਤੁਹਾਡੇ ਪਿੰਡ ਦੇ ਆ ਤਿੰਨ ਸਰਪੰਚ, ਇੱਕ ਉੱਥੇ ਦੇ ਜਿਹੜੇ ਪ੍ਰਧਾਨ ਸੀ, ਅਸੀਂ ਕਿਹਾ ਤੁਸੀਂ ਇਹਨੂੰ ਸੰਭਾਲੋ, ਤੁਹਾਨੂੰ ਪਤਾ ਜਿਹੜਾ ਇੱਥੇ ਆਉਂਦਾ ਚਾਰਾ ਪਸ਼ੂ ਬਾਹਰ ਕਿਹਦੇ ਰਹਿ ਰਹੇ ਤੂੰ ਉਹਨੂੰ ਦੇ ਦਿਓ, ਸਾਨੂੰ ਨਹੀਂ ਪਤਾ।
ਹੂੰ
ਅਸੀਂ ਤਾਂ ਅਸੀਂ ਤਾਂ ਤੁਹਾਡੇ ਹੈਲਪਰ ਆ, ਤੁਹਾਡੀ ਮਦਦ ਕਰਨ ਵਾਸਤੇ ਆਏ, ਸਾਡੇ ਕੋਲ ਜਿਹੜੀ ਚਾਹੁੰਦੇ ਤੁਸੀਂ ਮਦਦ ਲੈ ਲਓ। ਤੇ ਇਹ ਜਿਹੜਾ ਹੈਗਾ ਕਿ ਅਸੀਂ ਉੱਥੇ ਜਾ ਕੇ ਕੁਝ ਇਕੱਠਾ ਕਰਨਾ, ਅਸੀਂ ਕਹਿੰਦੇ ਇਹਨਾਂ ਦੀ ਚੀਜ਼ ਇੱਥੇ ਲੱਗ ਜਾਏ ਤੇ ਅਸੀਂ ਕਹਿੰਦੇ ਮਸਲੇ ਇਹਨਾਂ ਦੇ ਹੱਲ ਹੋ ਜਾਣਗੇ। ਇਹ ਜਿਸ ਤਰ੍ਹਾਂ ਵੀ ਹੈ, ਅਸੀਂ ਜਿੰਨੀ ਕੁ ਹੁਣ ਤੱਕ ਕਰੋਨੇ ਦਿਨਾਂ ਦੇ ਵਿੱਚ ਅਸੀਂ ਦੇਖਿਆ, ਜੇ ਅਸੀਂ ਇਹਦੇ ਉੱਤੇ ਸਾਰੇ ਇਸ ਤਰੀਕੇ ਨਾਲ ਕੰਮ ਕਰ ਲਈਏ, ਜਿਹੜੀ ਹਾਲਤ ਨੂੰ ਅਸੀਂ ਦੇਖਿਆ ਸਾਰਿਆਂ ਨੂੰ ਅਸੀਂ ਦਿਖਾਇਆ, ਖੁਦ ਅਸੀਂ ਨਹੀਂ ਦੇਖਿਆ, ਜਿਹੜਾ ਆਉਂਦਾ ਉਹਨੂੰ ਵੀ ਅਸੀਂ ਉੱਥੇ ਸਿਰੇ ਲਿਜਾ ਕੇ ਦੇਖਦੇ ਹਾਂ ਵੀ ਇਹਨਾਂ ਦੀ ਹਾਲਤ ਦੇਖੋ, ਤੇ ਜੇ ਥੋੜਾ ਥੋੜਾ ਵੀ ਉਹਨਾਂ ਉਹਦਾ ਅਸਰ ਹੋਇਆ ਹੋਵੇ ਤੇ ਬਹੁਤ ਕੁਛ ਇਹਨਾਂ ਦਾ ਬਦਲ ਸਕਦਾ।
ਹੂੰ ਹੋਏਗਾ।
ਜਿਸ ਤਰ੍ਹਾਂ ਸਤਲੁਜ ਦੇ ਵਿੱਚ ਉੱਥੇ ਟੁੱਟਦਾ ਹੜ੍ਹ ਹੁੰਦਾ ਸੀ, ਉਹਨੂੰ ਅੱਗੇ ਜਿੰਨਾ ਹੁਣ ਤੱਕ ਇਹ ਸੀਗਾ ਕਿ ਜੇ ਜਦੋਂ ਆਹ ਬੰਨ ਟੁੱਟਦਾ ਸੀ ਉਹਨੂੰ ਇਹ ਇਹ ਬੰਨ ਟੁੱਟ ਆਫਤ ਜਾਣਦੇ ਸੀ, ਅੰਦਰ ਭਾਵੇਂ ਸਾਰੇ ਮਰ ਜਾਣ, ਕਦੇ ਆਫਤ ਨਹੀਂ ਸੀ ਆਉਂਦੀ। ਐਤਕੀ ਪਹਿਲੀ ਵਾਰੀ ਬੰਨ ਟੁੱਟਣ ਤੋਂ ਪਹਿਲਾਂ ਆਫਤ ਘੋਸ਼ਿਤ ਹੋ ਗਈ। ਜਿਹੜੇ ਅੰਦਰ ਵਸਦੇ ਉਹ ਵੀ ਤਾਂ ਸਾਡੇ ਆ ਨਾ, ਉਹ ਨਾਗਰਿਕ ਨਹੀਂ ਕਿ ਉਹ ਦੂਸਰੀ ਸ਼੍ਰੇਣੀ ਦੇ, ਉਹਨਾਂ ਤੇ ਕਰੋ ਸਹੂਲਤਾਂ, ਉਹਨਾਂ ਦਾ ਹੱਕ ਨਹੀਂ ਬਣਦਾ।
ਹਾਂ ਬਿਲਕੁਲ।
ਇਹ ਸਾਰਾ ਕੁਝ ਇਸ ਵਾਸਤੇ ਆ ਕਿ ਅਸੀਂ ਉਸ ਦਿਨ ਗਿਆਰਾਂ ਤਰੀਕ ਤੋਂ ਲੱਗੇ ਹੋਏ ਹਾਂ ਤੇ ਅਸੀਂ ਇਹ ਲੱਗੇ ਰਵਾਂਗੇ ਇਹਨਾਂ ਦੇ ਦੁੱਖ ਦਰਦ ਨੂੰ।
ਤੁਹਾਡਾ ਨਾਮ ਹਰ ਜਗ੍ਹਾ ਜਿੱਥੇ ਵੀ ਜਾਏ, ਤੁਹਾਡਾ ਨਾਮ ਅਮ, ਲੋਕ ਕਹਿ ਰਹੇ ਨੇ ਕਿ ਉਹ ਆ ਰਹੇ ਨੇ। ਸੋ ਸੋ ਤੁਹਾਡੀ ਮਿਹਨਤ ਦਿਖਦੀ ਹੈ ਉਹ।
ਇਹ ਬੇਟਾ ਅਸੀਂ ਅਸੀਂ ਬੇਟਾ ਬੇਟਾ ਸਾਡੀ ਕੋਈ ਨਹੀਂ, ਜਦੋਂ ਤਾਂ ਆਏ ਜਿੱਥੇ ਅਸੀਂ ਕਰ ਸਕਦੇ ਹਾਂ। ਹੁਣ ਅਸੀਂ ਇੱਕ ਫੋਟੋ ਇੱਥੇ ਕਢਾ ਲਈਏ, ਇੱਕ ਜਾ ਕੇ ਅਸੀਂ ਭੁਲੱਥ ਖਿਚਾ ਲਈਏ, ਇੱਕ ਉੱਥੇ ਬੇਗੋ, ਇੱਕ ਜਾ ਕੇ ਅਸੀਂ ਬੁੱਢੇ ਦਰਿਆ ਤੇ ਖਿਚਾ ਲਈਏ, ਇੱਕ ਉੱਥੇ, ਕੀ ਫਾਇਦਾ ਹੋਊਗਾ? ਅਸੀਂ ਜਿੱਥੇ ਮੋਰਚਾ ਉਦਣ ਦਾ ਸੰਭਾਲਿਆ ਹੋਇਆ ਅਸੀਂ ਲੱਗੇ ਹਾਂ ਇਹਨਾਂ ਦੇ ਨਾਲ, ਸਾਰੇ ਇੱਥੇ ਗੇੜਾ ਕੱਢਦੇ ਹਾਂ। ਹੁਣ ਅਸੀਂ ਸਤਲੁਜ ਤੇ ਚੱਲੇ ਹਾਂ, ਖਾਸ ਕਰਕੇ ਇਨ ਏਰੀਏ ਦੇ, ਕਿਉਂਕਿ ਇੱਥੇ ਸਾਡੇ ਸਾਰੇ ਵਾਕਫ ਬੱਚੇ ਆ, ਜਿਹਨੂੰ ਆਵਾਜ਼ ਮਾਰਾਂਗੇ ਇੱਕਦਮ ਆ ਜਾਣਗੇ। ਹੁਣ ਇਹ ਜਾ ਕੇ ਅਸੀਂ
ਸਤਲੁਜ ਦੇ ਉੱਥੇ ਉੱਥੇ ਕੋਈ ਅੱਗੇ ਪ੍ਰੋਬਲਮ ਵੱਧ ਰਿਹਾ ਪਾਣੀ,
ਹਾਂ ਆਈ- ਆਈ-
ਉੱਥੇ ਸਤਲੁਜ ਚ ਪਾਣੀ ਵਗ ਰਿਹਾ, ਵੱਧ ਰਿਹਾ, ਸਾਡੀ ਹੁਣ ਟੈਨਸ਼ਨ ਉਹ ਬਣਦੀ ਜਾ ਰਹੀ ਹੈ, ਅਸੀਂ ਉਧਰ ਨੂੰ ਜਾ ਰਹੇ, ਉਧਰ ਚੱਲ ਰਿਹਾ, ਚੱਲ ਰਿਹਾ ਸਾਰਾ ਕੁਝ ਲਗਾਤਾਰ ਚੱਲ ਰਿਹਾ, ਪਰ ਹੁਣ ਪਾਣੀ ਆਇਆ, ਹੁਣ ਉਹ ਪੂਰੀ ਟੈਨਸ਼ਨ ਆ ਉੱਥੇ, ਕਿਉਂਕਿ ਪਾਣੀ ਆਲੇ ਦੁਆਲੇ ਸਾਰੇ ਉਦਾਂ ਹੀ ਤੁਰਿਆ ਫਿਰਦਾ।
ਤੇ ਉਧਰ ਹੁਣ ਕੁਝ ਕਰ ਕੀਤਾ ਜਾ ਸਕਦਾ ਰੋਕਣ?
ਆ ਸੀਚੇਵਾਲ ਦੇ ਵਿੱਚ ਕਦੇ ਉਹ ਸੋਚ ਨਹੀਂ ਸਕਦੇ ਵੀ ਉੱਥੇ ਟਿੱਬਿਆਂ 'ਚ ਪਾਣੀ ਆ ਜੂ, ਸਾਰਾ ਭਰਿਆ ਪਿਆ। ਜਿਹੜੇ ਤਿੰਨ ਚਾਰ ਦਿਨ ਮੀਂਹ ਪਏ ਆ ਨਾ, ਚਿੱਟੀ ਵੇਈ ਕੁੱਕੜ ਪਿੰਡ ਜਲੰਧਰ ਤੋਂ ਪਰੇ ਆ, ਕਿੰਨੀ ਢਲਾਣ ਆ, ਉੱਥੋਂ ਤੱਕ ਉਹ ਰੋੜੀ ਫਿਰਦੇ ਆ। ਉਹ ਸਾਰਾ ਪਾਣੀ ਇੱਥੇ ਆਉਣਾ। ਸੋ ਇਸ ਵਾਸਤੇ ਉਧਰ ਹੁਣ ਸਤਲੁਜ ਦੇ ਵਿੱਚ ਪਾਣੀ ਇਸ ਵੇਲੇ ਵੱਧ ਵੀ ਰਿਹਾ। ਉਹਨੇ ਲੁਧਿਆਣੇ ਵੀ ਕੋਈ ਸਾਈਡ ਤੇ ਕੋਈ ਛੋਟਾ ਮੋਟਾ ਬੰਨ ਉਹਨਾਂ ਨੇ ਉਧਰੋਂ ਸ਼ਾਇਦ ਟੁੱਟਾ, ਕੋਈ ਗੱਲ ਫੋਨ ਆਇਆ ਸੀ। ਤੇ ਇਹ ਇਧਰੋਂ ਪਾਣੀ ਘਟ ਰਿਹਾ, ਇੱਕ ਸ਼ੁਭ ਸੰਕੇਤ ਆ। ਉਧਰ ਪਾਣੀ ਵੱਧ ਰਿਹਾ, ਉਹ ਹਜੇ ਸਾਡੇ ਵਾਸਤੇ ਟੈਨਸ਼ਨ ਛੇਵੀਂ ਹੈ। ਉਧਰ ਅਸੀਂ ਜਾ ਰਹੇ ਸੀ, ਇਹਨਾਂ ਨੇ ਫੋਨ ਕੀਤਾ, ਬਾਬਾ ਜੀ ਤੁਸੀਂ ਰੁਕ ਸਕਦੇ ਹੋ ਕਿ ਜ਼ਰੂਰ ਰੁਕਾਂਗੇ।
ਹਾਂ, ਤੁਹਾਨੂੰ ਤਾਂ- ਤੁਹਾਡੇ ਨਾਲ ਬੈਠਣ ਲਈ ਬਹੁਤ ਬਹੁਤ ਧੰਨਵਾਦ। ਸੀਚੇਵਾਲ ਜੀ ਨਾਲ ਬੈਠੇ ਹਾਂ।
ਇਹ ਸਾਡੇ ਨਾਲ ਕੱਲ ਆਏ ਸੀ, ਕਹਿੰਦੇ ਬਾਬਾ ਜੀ ਸਾਨੂੰ ਮਸ਼ੀਨ ਸ- ਦਿਓ ਤੇ ਆਪਾਂ ਟਰਾਲੀਆਂ ਟਰੂਲੀਆਂ ਨਾਲ ਸ਼ੁਰੂ ਕਰੀਏ। ਮਸ਼ੀਨ ਆ ਗਈ ਹੈ, ਅਸੀਂ ਦੇਖਣ ਵਾਸਤੇ ਆਏ ਸੀ ਵੀ ਇਹਨਾਂ ਨੂੰ ਜਿਹੜੀ ਹੈਗੀ ਹੈ, ਅਹ ਦੁਬਾਰਾ ਜੇ ਇਹਨਾਂ ਦਾ ਪਾਣੀ ਬੰਦ ਹੁੰਦਾ ਤਾਂ ਆਪਾਂ ਇਹਨੂੰ ਬੰਦ ਕਰਨ ਲਈ ਸ਼ੁਰੂ ਹੋਈਏ।
ਠੀਕ ਠੀਕ ਹੈ। ਤੁਸੀਂ ਸੀਚੇਵਾਲ ਜੀ ਨਾਲ ਬੈਠੇ ਸੀ ਤੇ ਗੱਲ ਜੋ ਤੁਹਾਨੂੰ ਸ- ਹਰ ਮੂੰਹੋਂ ਨਿਕਲ ਕੇ ਆ ਰਹੀ ਹੈ ਕਿ ਪਲੀਜ਼ ਹਮਦਰਦੀ ਆ ਰਹੀ ਹੈ, ਉਹਨੂੰ ਥੋੜਾ ਜਿਹਾ ਬੰਨ ਕੇ ਰੱਖੋ, ਉਹਨੂੰ ਉਹ ਪੈ ਹਾਂ, ਛੋਟੇ ਬ੍ਰੈਡ ਦਾਲ ਨਾਲ ਕੰਮ ਨਹੀਂ ਚੱਲਣਾ, ਨਾ ਲੋੜ ਹੈ ਬ੍ਰੈਡ ਬਿਸਕਿਟ ਦੀ ਇਸ ਟਾਈਮ।
ਪੈਸੇ ਪੈਸੇ ਰੋਕ ਕੇ ਰੱਖੋ ਉਹਨਾਂ ਦੇ ਘਰੇ ਲੱਗਣ। ਐ- ਐਵੇਂ ਐਵੇਂ ਇਹਨਾਂ ਤੇ ਪੈਣਾ ਪੈਸਾ ਵੇਸਟ।
ਤੁਹਾਨੂੰ ਅਸੀਂ ਦਿਖਾਇਆ ਵੀ ਹੈ ਪਾਣੀ ਦੀਆਂ, ਮਤਲਬ ਇੱਥੇ ਬੋਟਲਾਂ ਭਰੀਆਂ ਪਈਆਂ, ਉਹ ਲੋੜ ਨਹੀਂ ਹੈ। ਜੋ ਲੋੜ ਹੈ, ਜਦ ਲੋੜ ਹੋਏਗੀ ਆਵਾਜ਼ ਆਏਗੀ। ਜਿਹੜੇ ਲੋਕ ਗਰਾਊਂਡ ਤੇ ਕੰਮ ਕਰ ਰਹੇ ਉਹਨਾਂ ਦੀ ਉਹਨਾਂ ਦੀ
ਬਾਬਾ ਜੀ ਨੂੰ ਜੇ ਕੋਈ ਕਹੇ ਅ, ਸਾਨੂੰ ਬ੍ਰੈਡ ਚਾਹੀਦੇ ਆ ਜਾਂ ਕਿਸੇ ਨੂੰ ਵੀ ਚਾਹੀਦੇ ਆ, ਅਸੀਂ ਆਵਾਜ਼ ਆਵਾਜ਼ ਮਾਰ ਕੇ ਕਵਾਂਗੇ, ਨਾ ਬ੍ਰੈਡ ਚਾਹੀਦੇ ਆ ਨਾ
ਇਹ ਪਿੰਡ ਨੂੰ ਨਹੀਂ ਚਾਹੀਦਾ, ਬਿਲਕੁਲ।
ਅਜੇ ਵੀ ਪੰਜਾਬ 'ਚ ਇੰਨੀ ਤਾਕਤ ਹੈ, ਜੇ ਲੋੜ ਪਈ ਤਾਂ ਬਾਹਰ ਜਾ ਕੇ, ਕੇਰਲਾ ਜਾ ਕੇ ਅਸੀਂ ਲੰਗਰ ਲਾ ਸਕਦੇ ਹਾਂ, ਸਾਡੀ ਇੰਨੀ ਤਾਕਤ ਹੈਗੀ।
ਰੋਟੀਆਂ ਚਾਹੀਦੀਆਂ ਨਾ। ਨਹੀਂ ਨਹੀਂ, ਉਹ ਉਹ- ਉਹਦੀ ਹਿੰਮਤ ਨੂੰ ਅਸੀਂ ਸਲਾਮ ਕਰਦੇ ਹਾਂ ਜੋ ਇੱਕ ਸ਼ਬਦ ਦੇ ਉੱਤੇ ਜਿਹੜੀ ਹਮਦਰਦੀ ਹੈ।
ਹਾਂ ਹਾਂ, ਪਰ ਅੱਜ ਸਾਨੂੰ ਜੋ ਲੋੜ ਹੈ ਕਿ ਤੁਹਾਡੀ ਹਮਦਰਦੀ ਹੈ, ਇਹਨੂੰ ਬੰਨ ਕੇ ਰੱਖੋ।
ਪਰ ਪਰ ਅਸੀਂ ਕਹਿੰਦੇ ਉਹ ਉਹ- ਉਹ ਮਾਇਆ ਵੇਸਟ, ਮਾਇਆ ਵੇਸਟ ਆ, ਉਹ ਮਾਇਆ ਵੇਸਟ ਆ।
ਲੋੜ ਪਏਗੀ, ਡੀਜ਼ਲ ਦੀ ਲੋੜ ਪਏਗੀ, ਘਰਾਂ ਨੂੰ ਹਾਂ, ਘਰਾਂ ਨੂੰ ਵਾਪਸ ਜੇ ਸਰਕਾਰਾਂ ਮੁਆਵਜ਼ਾ ਪੂਰਾ ਨਹੀਂ ਦਿੰਦੀਆਂ, ਉਹ ਕਿਸਾਨ ਨੂੰ ਕਿੱਦਾਂ ਬਹਾਲ ਕਰਨਾ, ਉਹਨਾਂ ਦਾ ਘਰ ਕਿੱਦਾਂ ਠੀਕ ਕਰਨਾ।
ਇਹਨਾਂ ਇਹਨਾਂ ਦੇ ਉੱਤੇ ਬਹੁਤ ਮੌਕੇ ਆਉਣਗੇ ਜਿਹਦੇ ਉੱਤੇ ਤੁਹਾਨੂੰ ਕਦੋਂ
ਸੋ ਇਹਨਾਂ ਚੀਜ਼ਾਂ ਬਾਰੇ ਸੋਚਣਾ ਪਏਗਾ, ਕਿਉਂਕਿ ਤੁਸੀਂ ਜਿਹੜੀ ਰੋਟੀ ਖਾਂਦੇ ਹੋ, ਕਿਸਾਨ ਤੁਹਾਡੀ ਥਾਲੀ ਤੇ ਕਿਸਾਨ ਦੀ ਖੂਨ ਪਸੀਨੇ ਦੀ ਮਿਹਨਤ ਹੁੰਦੀ ਹੈ।
ਬਹੁਤ ਮੌਕੇ ਹੋਣਗੇ।
ਰੋਟੀ ਦਾ ਕਰਜ਼ ਚੁਕਾਉਣ ਦੀ ਹਿੰਮਤ ਰੱਖਦੇ ਹੋ ਤਾਂ ਆਪਣੀ ਹਮਦਰਦੀ ਸੰਭਾਲ ਕੇ ਰੱਖੋ। ਜਦ ਲੋੜ ਪਏਗੀ, ਆਵਾਜ਼ ਆਏਗੀ ਤਾਂ ਉਦੋਂ ਜ਼ਰੂਰ ਹਾਜ਼ਰ ਹੋਣਾ।